ਅੱਜ ਅਸੀਂ ਸਾਰੇ ਅਹ, ਮਿਲੇ ਹਾਂ ਜੀ। ਰਾਜਵਿੰਦਰ ਸਿੰਘ ਜੀ ਹੈ, ਸਰਦਾਰ ਮੁਲਤਾਨ ਸਿੰਘ ਬਰਾੜ ਹੈ, ਜਿਹੜੇ ਰਾਜਵਿੰਦਰ ਸਿੰਘ ਦੇ ਇਲੈਕਸ਼ਨ ਏਜੰਟ ਵੀ ਹੈ। ਜਿਸ ਦਿਨ ਕਾਗਜ਼ਾਂ ਦੀ ਆਬਜੈਕਸ਼ਨ ਦੀ ਮਿਤੀ ਸੀ, ਉਸ ਦਿਨ ਸਾਡੇ ਕੈਂਡੀਡੇਟ ਦੇ ਬਿਹਾਫ ਤੇ ਬਰਾੜ ਸਾਹਿਬ ਨੇ ਇੱਕ ਆਬਜੈਕਸ਼ਨ ਫਾਈਲ ਕੀਤਾ ਸੀ ਕਿ ਜਿਹੜਾ Aam Aadmi Party ਦਾ ਕੈਂਡੀਡੇਟ ਹੈ ਕਰਮਜੀਤ ਅਨਮੋਲ, ਉਹ ਇੱਕ ਰਿਜ਼ਰਵ ਹਲਕੇ ਤੋਂ ਇਲੈਕਸ਼ਨ ਲੜ ਰਿਹਾ ਹੈ, ਜਦੋਂ ਕਿ ਉਹ ਐਸਸੀ ਕਮਿਊਨਿਟੀ ਨੂੰ ਬਿਲੋਂਗ ਨਹੀਂ ਕਰਦਾ, ਉਹ ਮਰਾਸੀ ਭਾਈਚਾਰੇ ਨੂੰ ਬਿਲੋਂਗ ਕਰਦਾ ਹੈ, ਜਿਹੜੀ ਕਿ ਗਵਰਨਮੈਂਟ ਆਫ ਇੰਡੀਆ ਤੇ ਗਵਰਨਮੈਂਟ ਆਫ Punjab ਦੇ ਨੋਟੀਫਿਕੇਸ਼ਨ ਦੇ ਹਿਸਾਬ ਨਾਲ ਬੀਸੀ ਕਮਿਊਨਿਟੀ ਚ ਆਉਂਦੀ। ਸਾਨੂੰ ਇਹ ਸੂਚਨਾ ਮਿਲੀ ਸੀ ਕਿ ਇਹਦਾ ਸਕੂਲ ਦਾ ਦਾਖਲਾ ਤੇ ਖਾਰਜ ਰਜਿਸਟਰ ਹੈ ਜਿਹੜਾ, ਉਹਦੇ ਵਿੱਚ ਦਰਜ ਹੈ। ਜਿਸ ਦਿਨ ਇਹ ਸਕੂਲ ਦੇ ਵਿੱਚ ਦਾਖਲਾ ਲੈਂਦਾ ਹੈ, ਉਹਦੇ ਵਿੱਚ ਵੀ ਦਰਜ ਹੈ ਕਿ ਇਹ ਮਰਾਸੀ ਭਾਈਚਾਰੇ ਨੂੰ ਬਿਲੋਂਗ ਕਰਦਾ ਹੈ, ਇਹਦੀ ਜਾਤੀ ਮਰਾਸੀ ਹੈ। ਜਿਸ ਦਿਨ ਇਹ ਸਕੂਲ ਛੱਡਦਾ ਹੈ, ਉਸ ਦਿਨ ਵੀ ਸਕੂਲ ਲੀਵਿੰਗ ਸਰਟੀਫਿਕੇਟ ਵੇਲੇ ਉਹ ਸਕੂਲ ਖਾਰਜ ਰਜਿਸਟਰ 'ਚ ਦਰਜ ਹੈ ਕਿ ਇਹ ਮਰਾਸੀ ਭਾਈਚਾਰੇ ਨੂੰ, ਮਰਾਸੀ ਜਾਤੀ ਨੂੰ ਬਿਲੋਂਗ ਕਰਦਾ। ਅਸੀਂ ਡਿਪਟੀ ਕਮਿਸ਼ਨਰ, ਜਿਹੜਾ ਕਿ ਸਾਡਾ ਡਿਸਟ੍ਰਿਕਟ ਇਲੈਕਸ਼ਨ ਅਫਸਰ ਵੀ ਹੈ, ਉਹਨੂੰ ਇਹ ਕੰਪਲੇਂਟ ਦਿੱਤੀ ਸੀ ਕਿ ਨਾ ਇਹਦਾ ਸਕੂਲ ਚੋਂ ਇਹਦਾ ਓਰੀਜਨਲ ਰਿਕਾਰਡ ਮੰਗਾਇਆ ਜਾਵੇ, ਇਹਦੇ ਕਾਗਜ਼ ਰੱਦ ਕੀਤੇ ਜਾਣ, ਕਿਉਂਕਿ ਇਹ ਕਿਸੇ ਜੈਨੂਇਨ ਐਸਸੀ ਭਾਈਚਾਰੇ, ਮਜ਼ਹਬੀ ਸਿੱਖ ਭਾਈਚਾਰੇ ਦਾ ਹੱਕ ਮਾਰ ਰਿਹਾ ਹੈ ਤੇ ਕਿਉਂਕਿ ਸਿਰਫ ਇਹ ਭਗਵੰਤ ਮਾਨ ਦਾ ਇੱਕ ਮਿੱਤਰ ਹੋਣ ਦੇ ਨਾਤੇ ਮਰਾਸੀ ਜਾਤੀ ਦੇ ਬੰਦੇ ਨੂੰ ਇੱਥੇ ਐਸਸੀ ਭਾਈਚਾਰੇ ਵਾਲੀ ਸੀਟ ਤੇ ਲੜਾਇਆ ਜਾ ਰਿਹਾ ਹੈ। ਇਹ ਸਰਕਾਰ ਦੀ ਸਾਰੀ ਇਹ ਸ਼ੜਯੰਤਰ ਸਰਕਾਰ ਨੇ ਰਚਿਆ। ਚਲੋ, ਅਫਸਰ ਉਦੋਂ ਸਰਕਾਰ ਦੇ ਪ੍ਰੈਸ਼ਰ ਥੱਲੇ ਸੀ, ਸਾਡੀ ਇੱਕ ਨਾ ਸੁਣੀ, ਇਹਦੇ ਕਾਗਜ਼ ਉਹਨਾਂ ਨੇ ਐਕਸੈਪਟ ਕਰ ਲਏ। ਅਸੀਂ ਮੁੜ ਕੇ ਕਿਸੇ ਸੱਜਣ ਨੇ ਆਰਟੀਆਈ ਦੇ ਵਿੱਚ ਜਾਣਕਾਰੀ ਮੰਗੀ ਇਹਦੇ ਸਕੂਲ ਤੋਂ। ਸਕੂਲ ਹੈ ਜੀ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਜਲਾਲ, ਜ਼ਿਲ੍ਹਾ ਬਠਿੰਡਾ। ਆਰਟੀਆਈ ਐਕਟ ਦੋ ਹਜ਼ਾਰ ਪੰਜ ਅਧੀਨ ਜਾਣਕਾਰੀ ਦੇਣ ਸੰਬੰਧੀ ਇੱਕ ਐਪਲੀਕੇਸ਼ਨ ਪਾਈ ਗਈ ਤੇ ਜਾਣਕਾਰੀ ਆਈ ਹੈ, ਇਹ ਪਾਈ ਗਈ ਜੀ ਇੱਕੀ ਪੰਜ ਦੋ ਹਜ਼ਾਰ ਚੌਵੀ ਨੂੰ। ਅੱਜ ਚੌਵੀ ਤਰੀਕ ਹੈ। ਇੱਕੀ ਪੰਜ ਦੋ ਹਜ਼ਾਰ ਚੌਵੀ ਨੂੰ ਆਰਟੀਆਈ 'ਚ ਐਪਲੀਕੇਸ਼ਨ ਮੰਗੀ ਗਈ ਕਿ ਇੱਕ ਤਾਂ ਇਹਦੇ ਸਕੂਲ ਦਾ ਜਿਹੜਾ ਦਾਖਲਾ ਰਜਿਸਟਰ ਹੈ, ਖਾਰਜ ਰਜਿਸਟਰ ਹੈ, ਉਹਦੀ ਸਾਨੂੰ ਕਾਪੀ ਦਿੱਤੀ ਜਾਵੇ ਤੇ ਕਿਹੜੇ ਸਾਲ ਤੋਂ ਕਿਹੜੇ ਸਾਲ ਤੱਕ ਉਹ ਸਕੂਲ ਦੇ ਵਿੱਚ ਪੜ੍ਹਿਆ, ਉਹਦੀ ਜਾਣਕਾਰੀ ਸਾਨੂੰ ਦਿੱਤੀ ਜਾਵੇ। ਸਾਨੂੰ ਸਾਰੀ ਆਰਟੀਆਈ ਦੇ ਵਿੱਚ ਉਸ ਸਕੂਲ ਦੇ ਜਿਹੜੇ ਪ੍ਰਿੰਸੀਪਲ ਹੈ, ਸ਼ਾਇਦ ਕਰਮਜੀਤ ਕੁਮਾਰ ਉਹਨਾਂ ਦਾ ਨਾਂ, ਸਾਈਨਾਂ ਤੋਂ ਤਾਂ ਇਹੀ ਲੱਗ ਰਿਹਾ, ਇੱਕੀ ਪੰਜ ਦੋ ਹਜ਼ਾਰ ਚੌਵੀ ਨੂੰ ਹੀ ਉਹਨਾਂ ਨੇ ਸਾਨੂੰ ਜਾਣਕਾਰੀ ਦਿੱਤੀ। ਆਹ ਦੋਨੋਂ ਨੱਥੀ ਅਸੀਂ ਕਾਗਜ਼ ਨਾਲ ਕੀਤੇ ਆ ਇਸ ਸਾਡੀ ਕੰਪਲੇਂਟ ਦੇ। ਆਹ ਦੇਖੋ, ਜਿਸ ਦਿਨ ਇਹ ਦਾਖਲ ਹੁੰਦਾ ਹੈ, ਹੁਣ ਮੈਂ ਤੁਹਾਨੂੰ ਕਾਗਜ਼ ਦਿਖਾ ਦਿਆਂ, ਮੈਂ ਪਿੱਛੇ ਕਰ ਲੂੰਗਾ। ਆਹ ਜਿਸ ਦਿਨ ਦਾਖਲ ਹੁੰਦਾ ਹੈ, ਇਹ ਇਹਦਾ ਦਾਖਲਾ ਰਜਿਸਟਰ ਹੈ।
ਪਿੱਛੇ ਕਰਨਾ ਮਾੜਾ ਜਿਹਾ।
ਨਾਮ ਕਰਮਜੀਤ ਸਿੰਘ, ਜਨਮ ਤਿਥੀ ਦੋ ਇੱਕ ਉੱਨੀ ਸੌ ਬਹੱਤਰ, ਜਾਤੀ ਮਰਾਸੀ, ਫਾਦਰ ਨੇਮ ਸਾਧੂ ਸਿੰਘ, ਜਾਤੀ ਮਰਾਸੀ, ਕਿੱਤਾ ਜਿਹੜਾ ਖੇਤੀ ਤੇ ਦਾਖਲ ਹੋਣ ਦੀ ਕਲਾਸ ਹੈ ਜਿਹੜੀ ਉਹ ਛੇਵੀਂ ਛੇਵੀਂ ਚ ਇੱਥੇ ਦਾਖਲ ਹੋਇਆ। ਹੁਣ ਆ ਗਿਆ ਇਹਦਾ ਸਕੂਲ ਲੀਵਿੰਗ ਵਾਲੀ ਗੱਲ। ਆ ਉਹਦਾ ਸਕੂਲ ਲੀਵਿੰਗ ਵਾਲਾ ਦਾਖਲਾ ਰਜਿਸਟਰ ਦੇ ਵਿੱਚ ਉਹਨਾਂ ਨੇ ਆਰਟੀਆਈ ਚ ਦਿੱਤਾ। ਕਰਮਜੀਤ ਸਿੰਘ, ਆ ਉਹਦੀ ਜਨਮ ਤਿਥੀ ਆ ਗਈ, ਸਾਧੂ ਸਿੰਘ ਬਾਪ ਦਾ ਨਾਮ, ਜਾਤੀ ਮਰਾਸੀ, ਕਿੱਤਾ ਇੱਥੇ ਮਜ਼ਦੂਰੀ ਇਹਨਾਂ ਨੇ ਕੀਤਾ, ਰਹਾਇਸ਼ ਜਲਾਲ, ਨੌਵੀਂ ਕਲਾਸ ਦੇ ਵਿੱਚ ਛੱਡਿਆ, ਸਕੂਲ ਲੀਵਿੰਗ ਸਰਟੀਫਿਕੇਟ ਦੇਣ ਦੀ ਤਿਥੀ ਪੰਜ ਪੰਜ ਅਠਾਸੀ। ਸੋ ਇਹ ਸਕੂਲ ਦੇ ਵਿੱਚ ਪੜ੍ਹਿਆ ਜੀ ਇੱਕ ਅੱਠ ਚੁਰਾਸੀ ਤੋਂ ਪੰਜ ਪੰਜ ਅਠਾਸੀ ਤੱਕ। ਸੋ ਦੋਨੋਂ ਜਿਹੜੇ ਇਹਦੇ ਦਾਖਲ ਹੋਣ ਵੇਲੇ ਦਾ ਰਜਿਸਟਰ ਹੈ, ਸਕੂਲ ਛੱਡਣ ਵੇਲੇ ਦਾ ਰਜਿਸਟਰ ਹੈ, ਦੋਨੋਂ ਦੀਆਂ ਕਾਪੀਆਂ ਆਰਟੀਆਈ ਦੇ ਵਿੱਚ ਲਿੱਤੀਆਂ ਗਈਆਂ ਤੇ ਦੋਨਾਂ ਦੇ ਵਿੱਚ ਇਹਦੀ ਜਾਤੀ ਮਰਾਸੀ ਦਰਸਾਈ ਗਈ ਹੈ। ਫਿਰ ਇਹ ਐਸਸੀ ਭਾਈਚਾਰਾ, ਜਿਹੜੀ ਸਾਡੀ ਰਿਜ਼ਰਵ ਸੀਟ ਹੈ ਮਜ਼ਹਬੀ ਸਿੱਖ ਭਾਈਚਾਰੇ ਵਾਸਤੇ, ਉੱਥੇ ਇਹ ਕਿਵੇਂ ਲੜ ਸਕਦਾ? ਉਹ ਇੱਕ ਫੇਕ ਜਿਹੜਾ ਸਰਟੀਫਿਕੇਟ ਬਣਾਇਆ ਗਿਆ ਐਸਸੀ ਭਾਈਚਾਰੇ ਦਾ, ਐਸਸੀ ਦਾ ਇੱਕ ਸ਼ਡਿਊਲ ਕਾਸਟ ਦਾ ਫੇਕ ਸਰਟੀਫਿਕੇਟ ਇਹਨੇ ਬਣਾਇਆ। ਉਹਦੇ ਬਾਰੇ ਕੰਪਲੇਂਟ ਅੱਜ ਰਾਜਵਿੰਦਰ ਸਿੰਘ ਹੋਰਾਂ ਨੇ ਦਿੱਤੀ ਹੈ ਕਿ ਇਹਦਾ ਫੇਕ ਸਰਟੀਫਿਕੇਟ ਹੈ ਜਿਹਨੇ ਬਣਾਇਆ। ਇੱਕ ਕਾਪੀ ਇਸ ਕੰਪਲੇਂਟ ਦੀ ਅਸੀਂ ਕਿਹਾ ਇਲੈਕਸ਼ਨ ਕਮਿਸ਼ਨ ਨੂੰ ਭੇਜੀ ਜਾਵੇ, ਇੱਕ ਕਾਪੀ ਜ਼ਿਲ੍ਹੇ ਦੇ ਐਸਐਸਪੀ ਨੂੰ ਭੇਜੀ ਜਾਵੇ। ਇਹਦੇ ਤੇ ਪਰਚਾ ਦਰਜ ਹੋਣਾ ਚਾਹੀਦਾ ਹੈ। ਇਹਨੇ ਫੇਕ ਐਸਸੀ ਸਰਟੀਫਿਕੇਟ ਬਣਾਇਆ, ਇੱਕ ਐਸਸੀ ਭਾਈਚਾਰੇ ਦਾ ਹੱਕ ਮਾਰਿਆ। ਜਿਹੜੇ ਜਿਹੜੇ ਲੋਕ ਇਹਦੇ ਸਹਾਈ ਹੋਏ ਐ ਸਰਟੀਫਿਕੇਟ ਬਣਾਉਣ ਦੇ ਵਿੱਚ, ਜਿਹੜੇ ਜਿਹੜੇ ਲੋਕ, ਚਾਹੇ ਉਹ ਕੋਈ ਅਫਸਰ ਹੈ, ਚਾਹੇ ਸਿਆਸੀ ਬੰਦੇ ਹੈ, ਜਿਹੜਾ ਵੀ ਅਫਸਰ ਜਾਂ ਸਿਆਸੀ ਬੰਦਾ ਇਹਦੇ ਵਿੱਚ ਇਨਵੋਲਵਡ ਹੈ, ਉਹਦੇ ਖਿਲਾਫ ਕਾਰਵਾਈ ਹੋਵੇ। ਜਿੰਨੇ ਜਿਹੜੇ ਅਫਸਰਾਂ ਨੇ ਇਹ ਤੱਥ ਸਾਹਮਣੇ ਹੋਣ ਦੇ ਬਾਵਜੂਦ ਉਹਦੇ ਨੋਮੀਨੇਸ਼ਨ ਪੇਪਰਸ ਐਕਸੈਪਟ ਕੀਤੇ, ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ। ਤੇ ਇੱਕ ਗੱਲ ਹੋਰ ਮੈਂ ਬੇਨਤੀ ਕਰਨੀ ਚਾਹੁੰਦਾ ਅੱਜ ਤੁਹਾਡੇ ਰਾਹੀਂ ਫਰੀਦਕੋਟ ਹਲਕੇ ਦੇ ਵੋਟਰਾਂ ਨੂੰ, ਸੰਗਤਾਂ ਨੂੰ, ਖਾਸ ਤੌਰ ਤੇ ਸਾਡੇ ਐਸਸੀ ਭਾਈਚਾਰੇ ਦੇ ਭਰਾਵਾਂ ਨੂੰ, ਭੈਣਾਂ ਨੂੰ, ਮਾਤਾਵਾਂ ਨੂੰ, ਬਜ਼ੁਰਗਾਂ ਨੂੰ। ਇਹਨੇ ਤੁਹਾਡਾ ਹੱਕ ਮਾਰਿਆ। ਐਸਸੀ ਭਾਈਚਾਰੇ ਨਾਲ ਸੰਬੰਧ ਨਹੀਂ ਆ, ਪ੍ਰੂਫ ਆਪਣੇ ਕੋਲੇ ਆ ਗਿਆ, ਸਰਕਾਰੀ ਪ੍ਰੂਫ ਹੈ, ਆਰਟੀਆਈ ਦੇ ਵਿੱਚ ਆਏ ਹੈ। ਇਹਨੇ ਮਜ਼ਹਬੀ ਸਿੱਖ ਭਾਈਚਾਰੇ ਦਾ ਹੱਕ ਮਾਰਿਆ। ਇਹਦੇ ਤੇ ਕੰਪਲੇਂਟਾਂ ਕੱਲੀਆਂ ਅਸੀਂ ਨਹੀਂ, ਜਿੰਨੀਆਂ ਐਸਸੀ ਭਾਈਚਾਰੇ ਨਾਲ ਸੰਬੰਧਿਤ ਜਥੇਬੰਦੀਆਂ, ਉਸ ਦਿਨ ਵੀ ਕੰਪਲੇਂਟ ਆਈ ਸੀ ਤੇ ਹੁਣ ਵੀ ਕੰਪਲੇਂਟਾਂ ਆ ਰਹੀਆਂ। ਇਹ ਹਾਈ ਕੋਰਟ ਦੇ ਵਿੱਚ ਵੀ ਕੇਸ ਪਾਏ ਜਾ ਰਹੇ ਹੈ, ਕਿਉਂਕਿ ਜਦੋਂ ਕਲੀਅਰ ਹੈ ਸਰਟੀਫਿਕੇਟ ਇਹਦੇ ਕੋਲੇ ਸਕੂਲ ਦੇ ਵਿੱਚ ਜਿਹੜਾ ਦਰਜ ਹੈ ਉਹ ਮਰਾਸੀ ਭਾਈਚਾਰੇ ਦਾ ਹੈ, ਮਰਾਸੀ ਜਾਤੀ ਦਾ ਹੈ, ਫਿਰ ਇਹ ਐਸਸੀ ਭਾਈਚਾਰੇ ਵਾਲੀ ਸੀਟ ਤੇ ਕਿਵੇਂ ਲੜ ਸਕਦਾ? ਕਿਉਂਕਿ ਆਹ ਤੁਸੀਂ ਦੇਖੋ, ਆਹ ਗਵਰਨਮੈਂਟ ਆਫ Punjab ਦੀ ਨੋਟੀਫਿਕੇਸ਼ਨ ਹੈ, Government of Punjab the Social Justice and Empowerment of Minorities, ਇਕਵੰਜਾ number ਤੇ ਮਰਾਸੀ। Caste under B C oblique O B C, ਜਿਹੜੀਆਂ ਜਾਤੀਆਂ ਬੈਕਵਰਡ ਕਲਾਸ ਜਾਂ ਅਦਰ ਬੈਕਵਰਡ ਕਲਾਸ ਚ ਆਉਂਦੀਆਂ, ਉਹਨਾਂ ਦੀ ਲਿਸਟ ਗਵਰਨਮੈਂਟ ਆਫ Punjab ਦੀ ਨੋਟੀਫਿਕੇਸ਼ਨ ਮੁਤਾਬਕ ਇਕਵੰਜਾ ਨੰਬਰ ਤੇ ਮਰਾਸੀ ਆਉਂਦੇ ਆ। ਤੇ ਫਿਰ ਇਹ ਕਿਵੇਂ ਲੜ ਸਕਦਾ ਹੈ? ਇਹਦੇ ਜਿਹੜੇ ਇਹ ਕਾਗਜ਼ ਗਲਤ ਤਰੀਕੇ ਨਾਲ ਐਕਸੈਪਟ ਹੋਏ ਆ, ਇਹ ਹਾਈ ਕੋਰਟ ਦੇ ਵਿੱਚੋਂ ਰੱਦ ਹੋਣੇ ਆ। ਚੋਣ ਪ੍ਰਕਿਰਿਆ ਦੇ ਵਿੱਚ ਇਹਨੇ ਭਾਗ ਨਹੀਂ ਲੈ ਸਕਣਾ। ਚੋਣ ਪ੍ਰਕਿਰਿਆ ਇਹਨੇ ਵਿਸ਼ੀਏਟ ਕੀਤੀ ਹੈ। ਸਰਕਾਰੀ ਤੰਤਰ, ਸਰਕਾਰੀ ਜ਼ਬਰ, ਸਰਕਾਰੀ ਪ੍ਰੈਸ਼ਰ ਵਰਤ ਕੇ ਭਗਵੰਤ ਮਾਨ ਨੇ ਆਪਦੇ ਖਾਸ ਮਿੱਤਰ ਜਿਹਨੂੰ ਇਹ ਲੜਾਉਣਾ ਚਾਹੁੰਦਾ ਇੱਥੋਂ, ਉਹਦੇ ਕਾਗਜ਼ ਗਲਤ ਤਰੀਕੇ ਨਾਲ ਐਕਸੈਪਟ ਹੋਏ ਆ। ਇਹ ਹਾਈ ਕੋਰਟ ਦੇ ਵਿੱਚ ਕੇਸ ਜਾਣਾ ਤੇ ਇਹਦੀ ਨੋਮੀਨੇਸ਼ਨ ਹਾਈ ਕੋਰਟ ਦੇ ਵਿੱਚੋਂ ਰੱਦ ਹੋਊਗੀ। ਇਸ ਇਹ ਚੀਜ਼ ਮੈਂ ਸਾਰਿਆਂ ਦੇ ਸਾਹਮਣੇ ਰੱਖਣੀ ਚਾਹੁੰਦਾ।
ਛੇ ਦਿਨ ਬਾਕੀ ਰਹਿ ਗਏ, ਛੇ ਦਿਨਾਂ ਦੇ ਵਿੱਚ ਤੁਸੀਂ ਵੀ ਇਹ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ, ਹੋਣੀ ਹੈ ਨਹੀਂ ਹੁੰਦੀ?
ਅਸੀਂ ਅਸੀਂ ਹੁਣ ਕਾਨੂੰਨੀ, ਕਿਉਂਕਿ ਕਾਗਜ਼ ਸਾਡੇ ਹੱਥ 'ਚ ਕੱਲ੍ਹ ਆਏ, ਅਸੀਂ ਹੁਣ ਕਾਨੂੰਨੀ ਲੜਾਈ ਲੜਾਂਗੇ, ਕਿਉਂਕਿ ਓਰੀਜਨਲ ਡਾਕੂਮੈਂਟ ਸਾਡੇ ਕੋਲੇ ਆਰਟੀਆਈ ਦੇ ਵਿੱਚ ਆਏ ਹੋਏ। ਛੇ ਦਿਨਾਂ ਦੇ ਵਿੱਚ ਹੋਵੇ, ਮਹੀਨੇ ਦੇ ਵਿੱਚ ਹੋਵੇ, ਦੋ ਮਹੀਨਿਆਂ ਦੇ ਵਿੱਚ ਹੋਵੇ, ਇਹ ਤੋਂ ਵੱਧ ਸਮਾਂ ਨਹੀਂ ਲੱਗਣਾ। ਇਹਦੀ ਇਲੈਕਸ਼ਨ ਪ੍ਰੋਸੈਸ ਜਿਹੜਾ ਇਹਦਾ ਇਲੈਕਸ਼ਨ ਕੈਂਡੀਡੇਚਰ ਹੈ, ਉਹ ਸੈਟ ਅਸਾਈਡ ਹੋਣਾ ਹੀ ਹੋਣਾ। ਚਲੋ ਉਹ ਇੱਕ ਵੱਖਰੀ ਗੱਲ ਹੈ, ਮੈਂ ਸਾਰੀ ਚੀਜ਼ ਤੇ ਆਉਣਾ। ਉਹ ਇੱਕ ਵੱਖਰੀ ਗੱਲ ਹੈ ਕਿ ਠੀਕ ਹੈ, ਇਹਨੂੰ ਲੋਕਾਂ ਨੇ ਹੀ ਸੈਟ ਅਸਾਈਡ ਤੇ ਰੱਦ ਕਰ ਦੇਣਾ, ਉਦੋਂ ਗਾਂਹ ਜਾਣ ਦੀ ਸ਼ਾਇਦ ਲੋੜ ਨਾ ਪਵੇ, ਕਿਉਂਕਿ ਜੋ ਹਾਲਾਤ ਅੱਜ Punjab ਦੇ ਬਣੇ ਆ, ਪਿੰਡ ਪਿੰਡ ਤੁਸੀਂ ਕੱਲ੍ਹ ਮੌੜ 'ਚ ਵੀ ਵੇਖਿਆ, ਮੁੱਖ ਮੰਤਰੀ ਦਾ ਜਿਸ ਤਰ੍ਹਾਂ ਨਾਲ ਵਿਰੋਧ ਹੋ ਰਿਹਾ ਭਗਵੰਤ ਮਾਨ ਦਾ। ਇਹ ਭਗਵੰਤ ਮਾਨ ਤੇ ਇਹਦੇ ਪਾਸ਼ੂ ਹੈ ਜਿਹੜੇ ਕਰਮਜੀਤ ਅਨਮੋਲ ਵਰਗੇ, ਇਹਨਾਂ ਨੇ ਜਿਨ੍ਹਾਂ ਨੇ ਖੇਡ ਬਣਾ ਰੱਖੀ ਹੈ, ਸਾਡੇ ਦਬੇ ਕੁਚਲੇ ਵਰਗਾਂ ਨੂੰ ਮਜ਼ਾਕ ਬਣਾ ਰੱਖਿਆ ਇਹਨਾਂ ਨੇ, ਉਹਨਾਂ ਦਾ ਹੱਕ ਮਾਰਨ ਤੇ ਹੋਏ ਪਏ ਆ, ਪੰਜਾਬੀਆਂ ਦਾ ਹੱਕ ਮਾਰਨ ਤੇ ਹੋਏ ਪਏ ਆ, ਦਲਿਤ ਭਾਈਚਾਰੇ ਦਾ ਹੱਕ ਮਾਰਨ ਤੇ ਹੋਏ ਪਏ ਆ। ਰਿਜੈਕਟ ਤਾਂ ਇਹਨੂੰ Punjab ਦੇ ਲੋਕਾਂ ਨੇ ਹੀ ਕਰ ਦੇਣਾ, ਪਰ ਜਿਨ੍ਹਾਂ ਨੇ ਇਹ ਗਲਤ ਸਰਟੀਫਿਕੇਟ ਬਣਾਇਆ, ਸਾਡੀ ਲੜਾਈ ਇਹ ਹੈ ਕਿਉਂਕਿ ਇਹ ਬੁਰੀ ਤਰ੍ਹਾਂ ਨਾਲ ਹਾਰ ਰਿਹਾ ਹੈ। ਇੱਕ ਮੈਂ ਤੁਹਾਨੂੰ ਅੱਜ ਸਪਸ਼ਟ ਕਰ ਦਿਆਂ, ਪਰ ਸਾਡੀ ਲੜਾਈ ਇਹ ਹੈ ਕਿ ਜਿਨ੍ਹਾਂ ਨੇ ਹੱਕ ਮਾਰਿਆ ਉਹ ਇਕੱਲੇ ਹਾਰਨੇ ਨਹੀਂ ਚਾਹੀਦੇ, ਉਹਨਾਂ ਦੇ ਪਰਚੇ ਦਰਜ ਹੋਣੇ ਚਾਹੀਦੇ। ਅਸੀਂ ਪਰਚਾ ਦਰਜ ਕਰਾਵਾਂਗੇ, ਨਾਲੇ ਕਰਮਜੀਤ ਅਨਮੋਲ ਤੇ ਕਰਾਵਾਂਗੇ, ਜਿਨ੍ਹਾਂ ਨਾਲੇ ਜਿਨ੍ਹਾਂ ਨੇ ਇਹਦਾ ਸਰਟੀਫਿਕੇਟ ਗਲਤ ਬਣਵਾਇਆ ਉਹਨਾਂ ਦਾ ਕਰਾਵਾਂਗੇ।